ਮੇਰੇ ਨਾਲ ਚਲਾ ਦੀ।
ਖੋਖਾ ਨਜ਼ਰ ਆ ਗਿਆ। ਚਾਰ ਫੁੱਟ ਦਾ ਮੈਂ ਖੋਖਾ ਲਾਇਆ, ਇਹ ਨਜ਼ਰ ਮੇਰਾ ਆ ਗਿਆ। ਇਹ ਅੰਦਰ ਆ ਕੇ ਜਿਹੜਾ ਮਾੜਾ ਜਿਹਾ ਵੇਖੋ, ਜੇ ਮੈਂ ਸਮਾਨ ਨਾ ਕਰਦਾ ਭਾਜੀ, ਮੇਰਾ ਸਾਰਾ ਸਮਾਨ ਆ। ਅੱਡਾ ਲਾਂਦੇ ਰਹੇ ਆ ਚਾਲੀ ਪੰਤਾਲੀ ਸਾਲ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ!
ਭਾਈ, ਕੀ ਗੱਲ ਕੀ?
ਜਨਾਬ, ਇਹ ਰਾਮਬਾਗ ਕੋਟ ਆਤਮਾ ਸਿੰਘ ਬਾਂਸਾਂ ਵਾਲੇ ਬਾਜ਼ਾਰ ਦਾ ਮੁਹੱਲਾ ਵਾ। ਇੱਥੇ ਮੁੰਡੇ ਆਪਣੇ ਸਾਰੇ ਰੇਹੜੀਆਂ ਲਗਾਉਂਦੇ ਆ ਤੇ ਕਾਰਪੋਰੇਸ਼ਨ ਵਾਲੇ ਆਏ ਆ, ਉਹਨਾਂ ਨੇ ਇਹਨਾਂ ਦੀਆਂ ਰੇਹੜੀਆਂ ਚੁੱਕ ਚੁੱਕ ਮਾਰੀਆਂ, ਤੋੜ ਦਿੱਤੀਆਂ। ਤੇ ਇੱਥੇ ਬਾਂਸਾਂ ਵਾਲੀਆਂ ਦੁਕਾਨਾਂ ਦਾ ਅੱਠ ਫੁੱਟ ਦੀ ਪਰਚੀ ਕਾਰਪੋਰੇਸ਼ਨ ਦੀ ਤੇ ਸੌ ਸੌ ਫੁੱਟ ਤੱਕ ਵਧਾਵਾ ਹੈ। ਉਹਨਾਂ ਨੂੰ ਕੁਝ ਨਹੀਂ ਕਹਿ ਕੇ ਗਏ। ਸਾਡੀ ਇਹੀ ਬੇਨਤੀ।
ਜਿਹੜੇ ਸਾਡੇ ਜਿਹੜੇ ਸਾਡੇ ਹਲਕੇ ਦੇ ਤੇ ਡਾਕਟਰ ਅਜੇ ਗੁਪਤਾ ਜੀ ਐਮਐਲਏ ਸਾਹਿਬ ਆ, ਉਹਨਾਂ ਨੂੰ ਆਪਾਂ ਕਹਿੰਦੇ ਆ ਕਿ ਸਾਡੇ ਖੋਖਿਆਂ ਦੀਆਂ ਪਰਚੀਆਂ ਬਣਾਈਆਂ ਜਾਵੇ। ਆਪਾਂ ਕਿਰਾਇਆ ਦਵਾਂਗੇ ਹਰ ਮਹੀਨੇ, ਜੋ ਸਰਕਾਰੀ ਕਿਰਾਇਆ ਹੈਗਾ ਆਪਾਂ ਉਹ ਦਵਾਂਗੇ। ਆਪਾਂ ਕੋਈ ਨਜਾਇਜ਼ ਨਹੀਂ ਲਾਵਾਂਗੇ ਭਾਜੀ। ਜਿਹੜੀ ਸਰਕਾਰ ਦੀ ਜਗ੍ਹਾ ਆਪਾਂ ਕਬਜ਼ਾ ਨਹੀਂ ਕਰਾਂਗੇ, ਸਾਨੂੰ ਪਰਚੀਆਂ ਦਿੱਤੀਆਂ ਜਾਵੇ ਬਸ। ਅਜੇ ਗੁਪਤਾ ਜੀ ਦਾ ਆਪਾਂ ਧੰਨਵਾਦ ਕਰਦੇ ਆ, ਇਹ ਸਾਡੀ ਗੱਲ ਕਬੂਲ ਕਰਨ।
ਇੱਥੇ ਹੋਰ ਵੀ ਕਿਸੇ ਨੇ ਕਬਜ਼ੇ ਕੀਤੇ?
ਬੜੇ ਕੀਤੇ ਆ ਜੀ ਕਬਜ਼ੇ, ਕਬਜ਼ੇ ਹੀ ਆ ਸਾਰੇ, ਸਾਰੇ ਕਬਜ਼ੇ ਆ, ਸਾਰੇ ਕਬਜ਼ੇ ਆ। ਛੇ ਛੇ ਫੁੱਟ ਦੀ ਜਗ੍ਹਾ ਵਾ ਤੇ ਸੌ ਸੌ ਫੁੱਟ ਦੇ ਉਹਨਾਂ ਨੇ ਵਧਾ ਪਾਏ ਹੋਏ ਆ।
ਆਹ ਸ਼ਟਰਾਂ ਵਾਲਿਆਂ ਨੇ ਵੇਖੋ ਜਗ੍ਹਾ ਮੱਲੀ, ਸਾਡਾ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ ਇਹਨਾਂ ਨੂੰ, ਚਾਰ ਫੁੱਟ ਦਾ, ਠੀਕ ਹੈ ਜੀ, ਇਹ ਚਾਰ ਫੁੱਟ ਦਾ ਖੋਖਾ ਨਜ਼ਰ ਆ ਗਿਆ ਐ ਨਹੀਂ ਇਹਨਾਂ ਨੂੰ ਸੌ ਸੌ ਫੁੱਟ ਦੀ ਜਗ੍ਹਾ ਨਜ਼ਰ ਆਈ।
ਸੌ ਸੌ ਫੁੱਟ ਦੇ ਇਹਨਾਂ ਨੂੰ ਵਧਾ ਨਹੀਂ ਨਜ਼ਰ ਆਏ ਭਾਜੀ।
ਅਸੀਂ ਚੱਕਾ ਜਾਮ ਕਰਾਂਗੇ ਕੱਲ। ਆ ਜਾ, ਆ ਜਾ ਜਲਦੀ। ਕਾਰਪੋਰੇਸ਼ਨ ਕਾਰਪੋਰੇਸ਼ਨ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਗੁੰਡੀਆਂ ਤੋੜਤੀਆਂ ਇਹਨਾਂ ਨੇ।
ਵਿਆਜੀ ਵਿਆਜੀ ਚੁੱਕ ਚੁੱਕ ਕੇ ਪੈਸੇ ਕਰਕੇ ਕੰਮ ਕਰਦੇ ਪਏ ਆ।
ਆਹ ਦੇਖੋ ਰੇੜੀ ਵੀ ਪਲਟਾ।
ਦੇਖੋ, ਮਾਤੜ ਬੰਦੇ ਬੱਚੇ ਪਾਲਣ ਡਏ ਆ। ਕੂੜੇ ਕੂੜੇ ਵਾਲ ਦੇਖੋ।
ਨਹੀਂ ਜਾਂਦਾ, ਇਹਨਾਂ ਨੇ ਰੇੜੀਆਂ ਪਲਟਾਤੀਆਂ, ਖੋਖੇ ਚਕਾਤੇ ਆ, ਕੂੜਾ ਨਹੀਂ ਚੁੱਕਿਆ, ਦੋ ਮਹੀਨੇ ਹੋ ਗਏ ਆ। ਆਹ ਵੇਖੋ ਕੂੜਾ, ਕਾਰਪੋਰੇਸ਼ਨ।
ਚੰਗੇ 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 ਇਲਾਕਿਆਂ ਦੇ ਵਿੱਚ ਚੰਗੇ ਇਲਾਕਿਆਂ ਦੇ ਵਿੱਚ ਕੂੜਾ, ਉੱਥੇ ਸਫਾਈ ਬਿਲਕੁਲ ਹੈ। ਸਾਡੇ ਇਲਾਕਿਆਂ ਦੇ ਵਿੱਚ ਵੋਟਾਂ ਵੀ ਤਾਂ ਵੀ ਸਾਡੇ ਇਲਾਕੇ ਦੇ ਵਿੱਚ ਦੇਖੋ ਕੀ ਹਾਲ ਹੋਇਆ।
ਸਾਡੇ ਆਪਣੇ ਕੋਈ ਸਾਡੇ ਇਲਾਕੇ ਚ ਨਾ ਵੜੇ। ਆ ਵੇਖੋ, ਕੂੜਾ ਨਹੀਂ ਚੁੱਕਿਆ ਜਾਂਦਾ।
ਗਲੀ ਵੀ ਦਿਖਾ, ਗਲੀ ਦੇ ਬਾਹਰ।
ਆ ਨਿਰੀ ਬਿਮਾਰੀ ਹੈ।
ਹੋਟਲਾਂ ਦੇ ਵਿੱਚ ਦੋ ਦੋ ਨੰਬਰ ਦੇ ਕੰਮ ਹੁੰਦੇ ਨੇ, ਉਹ ਪ੍ਰਸਾਰਨ ਬਰਦਾਸ਼ਤ ਕਰਦੀ ਹੈ, ਲੇਕਿਨ ਇਹਨਾਂ ਦੇ ਕੰਮ
ਜਦੋਂ ਕੋਈ ਕੋਈ ਵੀ ਨਹੀਂ ਆਇਆ,
ਉਦੋਂ ਕੋਈ ਮੁੜਿਆ ਨਹੀਂ ਇੱਥੇ।
ਇੱਧਰ ਰੱਖੋ ਛੇ ਛੇ ਫੁੱਟ ਦੀਆਂ ਪਰਚੀਆਂ।
ਇਹ ਦੱਸੋ ਤੁਸੀਂ ਹੈਗੇ ਹੀ ਨਾ।
ਹੁਣ ਵੀ ਘਰ ਜਾਓ,
ਹੁਣ ਇੱਥੇ ਗੱਲ ਹੈ ਜੀ, ਤੁਸੀਂ ਆ ਗਏ ਹੋ।
ਕੋਈ ਗੱਲ ਨਹੀਂ ਆ। ਉਹ ਬਾ- ਮੇਰੀ ਗੱਲ ਸੁਣੋ, ਇਹਨਾਂ ਦੀ ਛੇ ਛੇ ਫੁੱਟ ਦੀ ਪਰਚੀ ਹੈ, ਠੀਕ ਹੈ ਜੀ, ਕੋਈ ਸੱਤਰ ਸੱਤਰ ਫੁੱਟ ਇਹਨਾਂ ਨੇ ਜਗ੍ਹਾ ਮੱਲੀ ਆ। ਸਾਡੇ ਆ ਵੇਖੋ, ਸਾਡੇ ਖੋਖੇ ਲੱਗੇ, ਇਹਨਾਂ ਨੇ ਤੋੜਤੇ ਆ, ਠੀਕ ਹੈ ਜੀ।
ਵੇਖੋ ਤਾਂ ਸਹੀ ਭਾਜੀ,
ਛੇ ਛੇ ਫੁੱਟ ਦੀ ਪਰਚੀ ਕਿੰਨੀ ਕਿੰਨੀ ਇਹਨਾਂ ਨੇ ਜਗ੍ਹਾ ਮੱਲੀ।
ਆ ਮੰਦਰ ਕਰਕੇ, ਮੰਦਰ ਕਰਕੇ ਆ ਥੋੜਾ।
ਆ ਵੇਖੋ, ਆ ਕਿੱਡੀ ਕਿੱਡੀ ਜਗ੍ਹਾ ਹੈ। ਆ ਵੇਖੋ, ਅੱਗੇ ਆ- ਅੱਗੇ ਆ ਕੇ ਵੇਖੋ ਸਰ।
ਠੀਕ ਹੈ ਜੀ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਵੀਹ ਹਜ਼ਾਰ ਰੁਪਇਆ ਮਹੀਨਾ ਬੰਨਿਆ ਇਹਨਾਂ ਨੇ, ਇਹਨਾਂ ਨੂੰ ਤਾਂ ਨਹੀਂ ਕਿਹਾ ਜਾਂਦਾ। ਸਾਡੇ ਖੋਖੇ ਤੋੜ ਗਏ ਆ ਸਾਡੇ।
ਵਿਆਜੀ ਪੈਸੇ, ਵਿਆਜੀ ਪੈਸੇ ਵੜ ਵੜ ਆਪਾਂ ਖੋਖੇ
ਵੀਹ ਵੀਹ ਹਜ਼ਾਰ ਰੁਪਇਆ ਉਹਨੂੰ ਜਾਂਦਾ ਕਮੇਟੀ ਘਰ ਵਾਲੇ ਨੂੰ, ਕਾਰਪੋਰੇਸ਼ਨ ਵਾਲਿਆਂ ਨੂੰ, ਅਫਸਰ ਨੂੰ, ਵੱਡੇ ਨੂੰ ਜਾਂਦਾ ਆ। ਹੁਣ ਇਹ- ਉਹਨੇ ਸਾਡੀ ਸਾਡੇ ਖੋਖੇ ਤੋੜ ਗਿਆ ਆ, ਠੀਕ ਆ। ਆਪਾਂ ਗੱਲ ਕੀਤੀ ਉਹਨਾਂ ਨਾਲ, ਸਾਡੇ ਖੋਖੇ ਤੋੜ ਤੇ ਇਹਨਾਂ ਨੂੰ ਕਿਉਂ ਨਹੀਂ ਕਿਹਾ ਜਾਂਦਾ? ਕਹਿ ਦਾਂਗੇ ਜੀ, ਕਹਿ ਦਾਂਗੇ, ਇੰਨੀ ਗੱਲ ਕਹਿ ਕੇ ਚਲ ਗਏ।
ਤੁਹਾਡੇ ਕਹਿਣ ਦਾ ਮਤਲਬ ਕਿ ਸ਼ਹਿਰ ਦੇ ਨਾਲ ਤੁਹਾਡੇ ਖੋਖੇ ਢਾਏ?
ਹਾਂ, ਸ਼ਹਿਰ ਦੇ ਨਾਲ, ਇਹਨਾਂ ਦੀ ਸ਼ਹਿਰ ਦੇ ਨਾਲ ਢਵਾਏ ਗਏ ਦੁਕਾਨਾਂ।
ਦੋ ਫੁੱਟ ਦਾ ਖੋਖਾ ਨੂੰ ਵੇਖਿਆ, ਅੱਠ ਫੁੱਟ ਦੀ ਉਹਨਾਂ ਨੂੰ ਪਰਚੀ ਆ, ਅੱਸੀ ਅੱਸੀ ਫੁੱਟ ਉਹਨਾਂ ਨੇ ਮੱਲਿਆ, ਉਹ ਨਹੀਂ ਵਿਖਿਆ ਉਹਨਾਂ ਨੂੰ। ਪਿੰਡ ਬੰਦਾ ਆ ਕੇ ਸਮਾਨ
ਰੇੜੀ ਰੇੜੀ ਦੇਖੋ ਇਹਨਾਂ ਨੂੰ।
ਸਾਨੂੰ ਸਰ ਇੱਕ ਦਿਨ ਦਾ ਟਾਈਮ ਦੇ ਕੇ ਜੀ ਆਪਣੇ ਖੋਖੇ ਚੁੱਕ ਲਓ।
ਮੇਰਾ ਨਾਮ ਪੰਕਜ ਹੈ ਜੀ, ਮੇਰੀ ਇੱਥੇ ਮੈਡੀਸਨ ਸ਼ੋਪ ਆ।
ਕਿਹੜਾ ਇਲਾਕਾ ਹੈ?
ਕੋਟ ਆਤਮਾ ਸਿੰਘ ਰਾਮਬਾਗ ਦੇ ਵਿੱਚ ਅਸੀਂ ਵਾਸੀ ਹਾਂ ਜੀ। ਜੇ ਆ ਲੜਕੇ ਜਾਂ ਮੁੰ- ਅ ਲ- ਸਾਡੇ ਭਰਾ ਜੇ ਗਲਤ ਕੰਮ ਛੱਡ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਖੋਖਿਆਂ ਵਿੱਚ ਕੰਮ ਕਰਦੇ ਪਏ, ਤੇ ਜੇ ਸਰਕਾਰ ਜਾਂ ਕਾਰਪੋਰੇਸ਼ਨ ਉਹਨਾਂ ਨੂੰ ਖੋਖੇ ਤੋਂ ਤੋੜੇਗੀ ਤੇ ਫਿਰ ਮਜਬੂਰ ਕਰੇਗੇ ਕਰਨਗੇ ਕਿ ਇਹ ਗਲਤ ਕੰਮ ਹੀ ਕਰੋ।
ਕਿਸ ਕਿਸ ਚੀਜ਼ ਦੇ ਖੋਖੇ ਨੇ?
ਦੇਖੋ ਜੀ, ਆਹ ਖੋਖੇ ਕੀ ਹੈ ਜੀ, ਕੋਲਡ ਡਰਿੰਕ, ਖਾਣ ਪੀਣ ਦਾ ਸਮਾਨ।
ਕੀ ਲੱਗਦਾ ਕਿ ਕਿਸੇ ਦੀ ਇਹ ਸ਼ਹਿ ਦੇ ਨਾਲ ਖੋਖੇ ਤੋੜੇ ਗਏ ਆ?
ਦੇਖੋ ਜੀ, ਆ ਆ ਸਰ ਆਹ ਜਿਵੇਂ ਜੋ ਵੀ ਹੈਗਾ ਵਾ ਤੇ ਇੱਥੇ ਜੋ ਅ, ਇਹਨਾਂ ਨੇ ਮ- ਮ- ਅ, ਮੱਲੇ ਹੋਏ ਸਾਰੀ ਜਗ੍ਹਾ ਤੁਹਾਡੇ ਸਾਹਮਣੇ ਹੀ ਆ। ਇਹ ਖੋਖੇ ਦੇ ਚਾਰ ਚਾਰ ਫੁੱਟ ਦੇ ਨੇ, ਇਹਨਾਂ ਇਹਨਾਂ ਨੇ ਵਿਚਾਰਿਆਂ ਨੇ ਕੀ ਅ, ਮ- ਮੱਲਣਾ ਜੀ ਜਗ੍ਹਾ।
ਇਲਾਕਾ ਵਾਸੀਆਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੂੰ ਅਲਾਟ ਹੋਏ ਆ, ਜਿਸ ਤਰ੍ਹਾਂ ਪੌੜੀਆਂ ਵਾਲੇ ਆ ਜਾਂ ਹੋਰ ਇੱਥੇ ਦੁਕਾਨਾਂ, ਉਹ ਛੇ ਛੇ ਫੁੱਟ ਦੇ ਹੋਏ ਆ।
ਹਾਂਜੀ।
ਲੇਕਿਨ ਵਧਾ ਜਿਹੜੇ ਆ ਕਿੰਨੇ ਕੁ ਅੱਗੇ ਪਏ ਆ?
ਦਸ ਦਸ, ਬਾਰਾਂ ਬਾਰਾਂ, ਵੀਹ ਵੀਹ ਫੁੱਟ ਦੇ ਵਧਾ ਪਏ ਆ ਜੀ।
ਕੀ ਲੱਗਦਾ ਇਹ ਜਾਇਜ਼ ਹੈਗੇ ਆ?
ਨਹੀਂ, ਉਹ ਬਿਲਕੁਲ ਇਹ ਨਜਾਇਜ਼ ਆ। ਦੇਖੋ, ਜੇ ਜੇ ਸਾਡੇ ਖੋਖੇ ਇਹਨਾਂ ਨੂੰ ਚੁੱਕਦੇ ਪਏ ਤੇ ਫਿਰ ਉਹ ਸਾਰੇ ਦੇਖੋ ਤੁਸੀਂ।
ਜਿਹੜਾ ਖੋਖੇ ਲਾਏ ਜਾ ਰਹੇ, ਪਿਛਲੇ ਕਿੰਨੇ ਟਾਈਮ ਲਾ ਰਹੇ ਆ?
ਇਹ ਆ ਜੀ, ਆ ਤੇ ਸਾਡੇ ਆਉਣ ਤੋਂ ਪਹਿਲਾਂ ਤੇ ਇਹੀ, ਸਾਨੂੰ ਪੈਂਤੀ ਸਾਲ ਹੋਏ ਮਹੱਲੇ 'ਚ, ਸਾਡੇ ਤੋਂ ਪਹਿਲੇ ਲੱਗੇ ਹੋਏ ਆ ਖੋਖੇ।
ਚਾਲੀ ਚਾਲੀ ਸਾਲ ਤੋਂ।
ਤੇ ਅੱਜ ਕਿੰਨਾ ਵੱਲੋਂ ਖੋਖੇ ਹਟਾਏ ਗਏ?
ਕਾਰਪੋਰੇਸ਼ਨ ਵੱਲੋਂ, ਕਾਰਪੋਰੇਸ਼ਨ ਆਈ ਸੀ, ਉਹਨਾਂ ਨੇ ਖੋਖਿਆਂ ਨੂੰ ਤੋੜਤਾ ਜੀ। ਜੇ ਜੇ ਆ ਮੁੰਡੇ ਕੰਮ ਕਰਦੇ ਵੇ, ਆਪਣੀ ਮਿਹਨਤ ਨਾਲ ਕੰਮ ਕਰਨਾ ਚਾਹੁੰਦੇ ਆ, ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ, ਅ, ਨਾ ਕਿ ਇਹਨਾਂ ਦੇ ਖੋਖੇ ਤੋੜ ਕੇ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਗਲਤ ਕੰਮ ਹੀ ਕਰਨ।
ਚਾਲੀ ਸਾਲਾਂ ਬਾਅਦ ਹੀ ਕਿਉਂ ਪ੍ਰਸ਼ਾਸਨ ਨੂੰ ਇਹ ਜਿਹੜਾ ਕਦਮ ਚੁੱਕਣਾ?
ਆ ਜੀ, ਇਹ ਤੇ ਸਮਝ ਤੋਂ ਬਾਹਰ ਹੈ ਜੀ, ਇਹ ਕੀ ਗੇਮ ਚੱਲ ਰਹੀ ਪਈ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਵਾਅਦੇ ਕੀਤੇ ਕਿ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਹੁਣ ਕੀ ਜਿਹੜੇ ਕੰਮ ਵਿਚਾਰੇ ਦਿਹਾੜੀ ਦੱਪੇ ਕਰ ਰਹੇ ਆ, ਉਹਨਾਂ ਨੂੰ ਵੀ ਬੇਰੁਜ਼ਗਾਰ ਕੀਤਾ ਜਾ ਰਿਹਾ, ਕੀ ਕਾਰਨ?
ਬਿਲਕੁਲ ਜੀ, ਦੇਖੋ ਜੀ, ਸਭ ਤੋਂ ਵੱਡੀ ਐਗਜ਼ਾਮਪਲ ਹੀ ਸਾਡੇ ਮਹੱਲੇ 'ਚ ਆ ਕਿ ਆ ਸਭ ਮੁੰਡੇ ਬੇਰੁਜ਼ਗਾਰ ਆ, ਕੀ ਕਰਨ, ਕਿੱਥੇ ਜਾਣ ਜੀ ਉਹ? ਜੇ ਉਹ ਖੋਖੇ ਲਾ ਕੇ ਆਪਣਾ ਕਾਰੋਬਾਰ, ਆਪਣਾ ਘਰ ਚਲਾ ਰਹੇ ਆ ਤਾਂ ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਉਹ ਮੰਗ ਕਰਦੇ ਆ ਜੀ, ਆ ਨਜਾਇਜ਼ ਕੰਮ ਬੰਦ ਕੀਤੇ ਜਾਣ ਤੇ ਇਹਨਾਂ ਨੂੰ ਸਗੋਂ ਹੱਲਾਸ਼ੇਰੀ ਦਿੱ- ਦਿੱਤੀ ਜਾਵੇ ਕਿ ਆ ਵੀ ਆਪਣਾ ਕੰਮ ਕਰਨ ਤੇ ਆਪਣਾ ਕੰਮ ਵਧਾਉਣ, ਨਾ ਕਿ ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਆ ਗਲਤ ਕੰਮ ਕਰਨ।
ਕੀ ਲੱਗਦਾ ਕਿ ਇਹਨਾਂ ਨੂੰ ਫੇਰ ਖੋਖੇ ਜਾਂ ਕੋਈ ਜਗ੍ਹਾ ਦਿੱਤੀ ਜਾਵੇ?
ਇਹਨਾਂ ਨੂੰ ਬਿਲਕੁਲ ਜੀ, ਇਹਨਾਂ ਨੂੰ ਅ- ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਇਹਨਾਂ ਨੂੰ ਅਲਾਟ ਕੀਤੀ ਜਾਵੇ ਜਗ੍ਹਾ, ਜਿੱਥੇ ਕੰਮ ਕਰਦੇ ਉੱਥੇ ਕੀਤ- ਉਹਨਾਂ ਨੂੰ ਅ, ਉਹ- ਉਹਨਾਂ ਨੂੰ ਜ- ਜਗ੍ਹਾ ਮਿ- ਮਿਲੇ ਤੇ ਜਿਹੜਾ ਉਹਨਾਂ ਦਾ ਨੁਕਸਾਨ ਹੈ ਉਹ ਨੁਕਸਾਨ ਭ- ਭਰਵਾਈ ਕਰਨ।
ਤੇ ਜਿਹੜੇ ਨਜਾਇਜ਼ ਜਗ੍ਹਾ ਨੂੰ ਕਬਜ਼ਾ ਕਰੀ ਬੈਠੇ, ਉਹਨਾਂ ਦਾ ਕੀ?
ਜਿਹੜਾ ਨਜਾਇਜ਼ ਜਗ੍ਹਾ ਕ- ਉਹ- ਉਹਨਾਂ ਤੇ ਕਾਰਵਾਈ ਕਰੇਗਾ ਆਪਣੀ ਕਾਰਪੋਰੇਸ਼ਨ ਆਪਣੇ ਮ- ਮੁਤਾਬਕ। ਪਰ ਅਸੀਂ ਆਹ ਮੰਗ ਕਰਦੇ ਜੀ, ਜਿਹੜੇ ਆ ਬੰਦੇ ਜਿਹੜੇ ਸਾਡੇ ਸਾਡੇ ਭਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਿੱਤਾ ਜਾਵੇ, ਨਾ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਆਪਣਾ ਗਲਤ ਕੰਮ ਕਰਨ, ਸ਼ਰਾਬਾਂ ਵੱਲ ਜਾਣ ਫੇਰ ਦੁਬਾਰਾ।
ਕੀ ਮੰਗ ਕਰਦੇ ਹੋ?
ਕੀ ਅੱਜ
ਮਸਲਾ ਕੀ ਆ ਵੀ ਛਿਆਲੀ ਸੰਤਾਲੀ ਸਾਲ ਹੋਏ ਸਾਨੂੰ ਰੇੜੀ ਲਾਉਂਦੇ ਆ। ਇਹਦੇ ਪਾਪਾ ਨੂੰ ਪੈਰਾ ਪੈਰਾਲਾਈਜ਼ ਹੋ ਗਿਆ। ਅੱਛਾ, ਬੱਚੇ ਮੇਰੇ ਦੋਨੇ ਵਿਆਹੇ ਦੇ ਨੇ, ਮੈਂ ਰੋਟੀ ਨਹੀਂ ਖਾਣੀ ਕਿਤੋਂ? ਅਸੀਂ ਕਿੱਥੇ ਜਾਣਾ ਆ? ਹੈ ਉਹਨਾਂ ਦੇ ਬੱਚੇ ਆ, ਉਹ ਮੈਨੂੰ ਕਿੰਨਾ ਕੁ ਪੁੱਛਣਗੇ?
ਕਿਸ ਚੀਜ਼ ਨੂੰ ਪੰਤਾਲੀ ਸਾਲ, ਕਿਸ ਚੀਜ਼ ਦਾ ਅੱਡਾ ਸੀ?
ਕੁਲਚਿਆਂ ਦਾ ਅੱਡਾ ਸੀ। ਹੁਣ ਕੰਮ ਨਹੀਂ ਹੈਗਾ ਤੇ ਮਾੜਾ ਮੋਟਾ ਇੱਥੋਂ ਕੀ ਬਚਦਾ ਪਿਆ ਸਾਨੂੰ? ਕੀ ਬਚਦਾ ਪਿਆ? ਮਾੜਾ ਮੋਟਾ ਇੰਜ ਕਾਰੋਬਾਰ ਅਸੀਂ ਮਾੜਾ ਕੀਤਾ ਆ।
ਵੱਲੋਂ ਬੰਦ ਕਰਵਾਇਆ ਗਿਆ?
ਮੈਂ ਕਿਹਾ ਇਹਨੂੰ ਚਲਾ ਕਾਰਪੋਰੇਸ਼ਨ ਵੱਲੋਂ ਤੋੜਨ ਆਏ ਸੀ।
ਕਾਰਪੋਰੇਸ਼ਨ ਵੱਲੋਂ। ਤੋੜਨ ਆਏ ਹੀ ਅੱਜ।
ਕਿਸ ਕਿਸ ਕੀ ਕਾਰਨ ਸੀਗਾ?
ਹਾਂਜੀ। ਹਾਂਜੀ,
ਕੀ ਕਾਰਨ ਬਣਿਆ ਤੋੜਨ ਦਾ?
ਕਾਰਨ ਉਹਨਾਂ ਨੂੰ ਪਤਾ ਹੋਵੇ, ਕਿਸੇ ਨੂੰ ਤਕਲੀਫ ਹੋਈ ਆ।
ਪਤਾ ਨਹੀਂ ਕਾਰਪੋਰੇਸ਼ਨ ਸਾਰਾ ਬਾਜ਼ਾਰ ਛੱਡ ਕੇ
ਕਿਸੇ ਨੂੰ ਤਕਲੀਫ ਹੋਈ ਆ। ਜਿਹੜੇ ਮਗਰੋਂ ਲਾਉਂਦੇ ਉਹਨਾਂ ਨੂੰ ਤਕਲੀਫ ਹੋਈ ਆ।
ਤੁਹਾਨੂੰ ਲੱਗਦਾ ਕਿਸੇ ਦੀ ਸ਼ਹਿ ਦੇ ਨਾਲ ਇਹ ਕੰਮ?
ਹਾਂ, ਕਿਸੇ ਦੀ ਸ਼ਹਿ ਨਾਲ।
ਕਿਹਦੇ ਨਾਲ?
ਹੈਂ?
ਬਾਂਸਾਂ ਦੀ ਸ਼ਹਿ।
ਸਾਰੇ ਸਾਰੇ ਰਲੇ ਹੋਏ, ਸਾਰੇ ਰਲੇ ਹੋਏ ਆ।
ਮਾਰਕੀਟ ਦੀ ਸ਼ਹਿ ਦੇ ਨਾਲ।
ਉਹ ਜਿਹੜੀ ਮਾਰਕੀਟ ਹੈ ਸਾਰੀ ਜਿਹੜੀ ਹੈ, ਉਹ ਬਿਲਕੁਲ ਲੀਗਲ ਹੈ ਕਿ ਅਨਲੀਗਲ ਹੈ?
ਅਨਲੀਗਲ ਆ।
ਅਨਲੀਗਲ।
ਹਾਂ।
ਕੀ ਮੰਗ ਕਰਦੇ ਹੁਣ?
ਹੁਣ ਅਸੀਂ ਇਹੋ ਮੰਗ
ਮੰਗ ਇਹੋ ਹੀ ਕਰਦੇ ਕਿ ਸਾਡੂ ਕਾਰੋਬਾਰ ਕੋਈ
ਕਾਰੋਬਾਰ ਕਰ
ਅਸੀਂ ਕਾਰੋਬਾਰ ਕਰਨਾ ਸੀ, ਰੋਟੀ ਕਿੱਥੋਂ ਖਾਣੀ ਆ? ਦਿਹਾੜੀਦਾਰ ਬੰਦੇ ਹੈਗੇ ਆ ਅਸੀਂ।
ਜਾਂ ਅਸੀਂ ਲੁੱਟਾਂ ਖੋਹਾਂ ਕਰੀਏ ਜਾਂ ਭਾਈ ਅਸੀਂ ਕੀ ਕਰੀਏ?
ਪੰਜ ਸੌ ਹਾਂ। ਪੰਜ ਸੌ ਰੁਪਏ ਦੀ ਰੋਜ਼ ਮੇਰੇ ਆਦਮੀ ਦੀ ਦਵਾਈ ਆਉਂਦੀ ਆ।
ਮਹਾਰਾਜ ਫਿਰ ਸਰਕਾਰ ਫਿਰ ਸਰਕਾਰ ਹੀ ਮਜਬੂਰ ਕਰਦੀ ਆ ਸਾਨੂੰ ਮਾੜੇ ਕੰਮ ਕਰਨ ਤੋਂ।
ਮੈਂ ਇਹਨਾਂ ਕੋਲੋਂ ਕਿੱਥੋਂ ਲੈਣੀ? ਆਹੋ। ਆਹੋ।
ਸਰਕਾਰ ਹੀ ਮਜਬੂਰ।
ਸਭ ਕੁਝ ਸਰਕਾਰ ਹੀ ਕਰਦੀ ਹੈ। ਨਜਾਇਜ਼ ਕੋਈ ਬੰਦਾ ਕੋਈ ਬੰਦਾ ਗਲਤ ਹੁੰਦਾ, ਕੋਈ ਬੰਦਾ ਕੋਈ ਬੰਦਾ ਮਾੜਾ ਨਹੀਂ ਬੰਦਾ, ਮਾੜਾ ਸਰਕਾਰ ਬਣਾਉਂਦੀ ਹੈ।
ਸਾਨੂੰ ਕੰਮ ਦਿਓ।
ਸਰਕਾਰ ਬਣਾਉਂਦੀ।
ਕੰਮ ਨਹੀਂ ਕੋਈ ਮਿਹਨਤ ਕਰਦੇ ਪਏ, ਮਿਹਨਤ ਨਹੀਂ ਕਰਨ ਦਿੰਦੀ ਸਰਕਾਰ ਸਾਨੂੰ।
ਕਮੇਟੀ ਵਾਲੇ ਆਣਗੇ ਤਾਂ ਆਪਾਂ ਸੜਕ ਜਾਮ ਕਰ ਦਾਂਗੇ।
ਕੱਲ ਕਮੇਟੀ ਵਾਲੇ ਆਣਗੇ, ਕੱਲ ਸਾਡਾ ਖੋਖਾ ਚੁੱਕਣ, ਆਪਾਂ ਸੜਕ ਜਾਮ ਕਰਾਂਗੇ।
ਭਾਜੀ, ਜੇ ਇਹਨਾਂ ਨੇ ਸਾਡੇ ਖੋਖਿਆਂ ਨੂੰ ਹੱਥ
ਆਪਾਂ ਤੇ ਧਰਨਾ ਧਰਨਾ ਦੇਵਾਂਗੇ ਆਪਾਂ। ਜੇ ਸਾਡੇ ਸਾਡੇ ਸਾਡੀ ਰੋਜੀ ਰੋਟੀ ਨੂੰ ਹੱਥ ਪਾਣਗੇ, ਆਪਾਂ ਆਪਣਾ ਨੁਕਸਾਨ ਕਰਾਂਗੇ। ਠੀਕ ਹੈ ਭਾਜੀ, ਬਸ ਸਾਡੀ ਇਹੋ ਹੀ ਬੇਨਤੀ ਆ ਕਿ ਸਾਨੂੰ ਕਰ-
ਰੋਟੀ ਨੂੰ ਇਹਨਾਂ ਨੇ ਕਰ ਦਿੱਤਾ।
ਕੋਈ ਗੱਲ ਨਹੀਂ।
ਸਿਆਪਾ ਸਾਡਾ।
ਨਹੀਂ ਨੂੰ ਕਿਹਨੂੰ ਪਤਾ?
ਨਹੀਂ ਕਰਦੇ ਸ਼ਰਾਬੀ ਇਹ ਹੈ ਕਿ ਮੇਰੇ ਘਰ ਵਾਲੇ।
ਨੁਕਸਾਨ ਕਰਾ ਦਿੱਤਾ, ਮੇਰੇ ਬੱਚੇ ਵੀ ਛੋਟੇ ਛੋਟੇ ਆ।
ਨਾਂ ਲਿਆ ਕਿਸੇ ਨੇ?
ਭੈਣ ਜੀ, ਹੋਰ ਕੋਈ ਗੱਲ ਕਰਦੇ, ਹੋਰ ਕੋਈ ਗੱਲ। ਹਾਂਜੀ, ਬੋਲੋ ਜੀ।
ਮਿੰਟ।
ਮੁਰਦਾਬਾਦ ਪੰਜਾਬ ਸਰਕਾਰ।
ਜੋ ਮਰਜ਼ੀ ਹੋਇਆ ਹੈ, ਮੇਰੀ ਰੋਜੀ ਰੋਟੀ ਹੈਗੀ, ਮੇਰੇ ਬੱਚੇ ਭੁੱਖੇ ਮਰਨੇ ਜੇ।
ਨਿੱਕੇ ਨਿੱਕੇ ਬੱਚੇ ਸਾਡੇ ਵੀ ਨਿਆਣੇ ਆ ਸਾਡੇ, ਅਸੀਂ ਉਹਨਾਂ ਨਾਂ ਨਹੀਂ ਲਿਆ।
ਬਾਹਰ ਹੈਗਾ ਆ। ਹਾਂ, ਇੱਕ ਹਫ਼ਤੇ ਵਾਸਤੇ ਨੂੰ ਵੱਡੇ ਥਾਣੇ ਚ ਲੈ ਗਏ ਆ। ਉਧਰੋਂ ਮੇਰੀ ਰੋਜੀ ਰੋਟੀ ਨੂੰ ਪੁੱਠੀ ਕਰ ਦਿੱਤਾ ਵਾ। ਕਿਹਨੇ ਦੇਣੀ ਮੈਨੂੰ ਰੋਟੀ? ਰੋਟੀ ਕਿਹਨੇ ਦੇਣੀ ਮੈਨੂੰ?
ਕਿੰਨੇ ਦੇਣੀ?
ਉਹਦੇ ਵਿੱਚ ਸੈਂਕੜੇ ਹੀ ਖੋਖੇ ਨੇ, ਨਜਾਇਜ਼ ਰੇਹੜੀਆਂ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਰੇਹੜੀਆਂ ਵਾਲੇ ਖੁਦ ਸ਼ਰਾਬ ਪਿਲਾਉਂਦੇ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਲੇਕਿਨ ਇਹ ਬੱਚੇ ਮਾੜੇ ਕੰਮ ਕਰਦੇ ਸੀ, ਸ਼ਰਾਬ ਵੇਚਦੇ ਸੀ। ਅਗਰ ਹੁਣ ਆਪਣੇ ਛੋਟੇ ਛੋਟੇ ਬੱਚੇ ਪਾਲਣ ਵਾਸਤੇ ਰੇਹੜੀ ਲਗਾ ਕੇ ਪੰਜ ਪੰਜ ਦਸ ਦਸ ਰੁਪਏ ਦਾ ਚਿਪਸ ਦਾ ਪੈਕਟ ਵੇਚ ਕੇ ਗੁਜ਼ਾਰਾ ਕਰਨਾ ਚਾਹੁੰਦੇ ਨੇ, ਉਹ ਵੀ ਗੌਰਮੈਂਟ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਬੱਚਿਆਂ ਦੀ ਲਾਈਫ ਬਾਰੇ ਕੁਝ ਸੋਚਿਆ ਜਾਵੇ, ਜਾਂ ਤੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਜਾਂ ਇਸ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰਕੇ ਇਹਨਾਂ ਨੂੰ ਪਰਚੀਆਂ ਦਿੱਤੀਆਂ ਜਾਣ।
ਭਾਜੀ ਨਾਲੇ ਨਾਲੇ ਭਾਜੀ ਕਾਰਪੋਰੇਸ਼ਨ ਤਿੰਨ ਮਹੀਨੇ ਹੋਏ।
ਮਿਹਰਬਾਨੀ।
ਉਰਫ- ਉਰਫ ਗੁੱਗੂ ਆ। ਮੈਂ ਭਾਜੀ ਪਹਿਲੇ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ ਸ਼ਰਾਬ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਮੈਂ ਭਾਜੀ ਸ਼ਰਾਬ ਦਾ ਕੰਮ ਬੰਦ ਕਰਕੇ ਮੈਂ ਜੇਲੇ ਮੇਰੇ ਨਿਆਏ ਪਰਚੇ ਪਏ। ਉਸ ਤੋਂ ਬਾਅਦ ਮੈਂ ਖੋਖਾ ਲਾਇਆ ਆਪਣਾ, ਰੇਹੜੀਆਂ ਲਾਈਆਂ। ਮੈਨੂੰ ਹੁਣ ਰੇਹੜੀਆਂ ਵੀ ਨਹੀਂ ਲਾਉਣ ਦਿੱਤੇ। ਮੈਂ ਕਿਹੜੇ ਬੰਨੇ ਜਾਵਾਂ ਭਾਜੀ? ਅੱਜ ਮੈਨੂੰ ਇੱਕ ਦਿਨ ਦਾ ਟਾਈਮ ਦੇ ਕੇ ਗਏ ਨੇ। ਉਹ ਕਹਿੰਦੇ ਕਿ ਆਪਣਾ ਖੋਖਾ ਚੁੱਕ ਲਾ, ਨਹੀਂ ਤੇ ਖੋਖਾ ਤੋੜ ਦੇਣਾ। ਇੱਕ ਇਹ ਖੋਖਾ ਹੈਗਾ ਭਾਜੀ ਜਿਹੜਾ ਇੱਧਰ ਤੋੜਤਾ ਉਹਨਾਂ ਨੇ। ਛੇ ਛੇ ਫੁੱਟ ਦੀਆਂ ਦੁਕਾਨਦਾਰਾਂ ਕੋਲ, ਬਾਂਸ ਵਾਲੇ ਕੋਲ ਸਾਰੀਆਂ ਪਰਚੀਆਂ ਨੇ ਤੇ ਇਹ ਵੀਹ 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 ਪੰਜੀ ਪੰਜੀ ਫੁੱਟ ਜਗ੍ਹਾ ਮੱਲ ਕੇ ਬੈਠੇ ਨੇ। ਇਹਨਾਂ ਵੱਲ ਕੁਛ ਨਹੀਂ ਆ ਕੋਈ, ਇਹਨਾਂ ਵੱਲ ਸਰਕਾਰ ਨਹੀਂ ਆਂਦੀ, ਕੋਈ ਕਾਰਪੋਰੇਸ਼ਨ ਨਹੀਂ ਆਂਦੀ। ਭਾਜੀ, ਕਿਉਂ ਮਾੜੇ ਬੰਦਿਆਂ ਨਾਲ ਧੱਕਾ ਕਰਦੇ ਨੇ? ਕਿਹੜੇ ਬੰਨੇ ਜਾਈਏ? ਖੋਆ ਲੁੱਟਾ ਕਰੀਏ, ਸਮੈਕ ਵੇਚੀਏ, ਕੀ ਕਰੀਏ ਦੱਸੋ? ਕਿੱਥੇ ਜਾਈਏ ਭਾਜੀ ਆਪਾਂ?
ਤੇ ਤੁਹਾਨੂੰ ਨੋਟਿਸ ਕੋਈ ਦਿੱਤਾ ਸੀ ਉਹਨਾਂ?
ਨੋਟਿਸ ਭਾਜੀ ਕੋਈ ਨੋਟਿਸ ਨਹੀਂ। ਕੱਲ ਕੱਲ ਬਸ ਆਏ ਸੀਗੇ, ਧਮਕੀ ਲਾ ਕੇ ਗਏ ਨੇ ਕਿ ਇਹ ਚੁੱਕ ਲਓ, ਤੁਹਾਡਾ ਤੋੜ ਦੇਣਾ ਜੇ। ਹੋਰ ਕੁਛ ਨਹੀਂ ਮੈਨੂੰ ਕਹਿ ਕੇ ਗਏ ਅੱਜ।
ਪਰਚੀ ਪਰਚੀ ਕਟਾਈ ਘਰ?
ਪਰਚੀ ਪ- ਭਾਜੀ ਹੋਰ ਵੀ ਖੋਖੇ ਸ਼ਹਿਰ ਦੇ ਵਿੱਚ ਲੱਗੇ ਨੇ। ਆਓ ਤੁਹਾਨੂੰ ਰਾਮਬਾਗ ਚੌਂਕ ਦੇ ਵਿੱਚ ਦਿਖਾਵਾਂ। ਸਭ ਬੰਨੇ ਖੋਖੇ ਲੱਗੇ, ਉਹਨਾਂ ਵੱਲ ਕੋਈ ਨਹੀਂ ਆਂਦਾ ਕਿਉਂਕਿ ਉਧਰੋਂ ਮੋਟੇ ਪੈਸੇ ਜਾਂਦੇ ਨੇ, ਉਧਰ ਕੋਈ ਨਹੀਂ ਵੜਦਾ ਭਾਜੀ।
ਸਾਡੇ ਕੋਲ ਪਰਚੀ ਪਰਚੀ ਲੋਨੀ, ਪਰਚੀ ਲਵਾ।
ਪਰਚੀ ਪਰਚੀ ਕਹਿਣਗੇ। ਆਪਾਂ ਜੋ ਸਰਕਾਰ ਨੂੰ, ਕਾਰਪੋਰੇਸ਼ਨ ਨੂੰ ਮਹੀਨਾ ਦੇਵਾਂਗੇ ਆਪਾਂ, ਜੋ ਸਾਡੇ ਕੋਲ ਪਰਚੀ ਪਰਚੀ ਕਟਾ ਲੈਣ, ਕੋਈ ਗੱਲ ਨਹੀਂ ਭਾਈ, ਜਿੰਨਾ ਮਹੀਨਾ ਬਣੇਗਾ ਆਪਾਂ ਦੇਵਾਂਗੇ ਭਾਜੀ।
ਲੱਗਦਾ ਨਹੀਂ ਤੁਹਾਨੂੰ ਮਜਬੂਰ ਕਰਨ ਦੇ ਫੇਰ ਤੋਂ?
ਭਾਜੀ ਮਜਬੂਰ ਮਜਬੂਰ ਕਰਦੇ ਪਏ ਸਾਨੂੰ ਮਾੜੇ ਕੰਮ, ਫੇਰ ਨ- ਫੇਰ ਫੇਰ ਨਸ਼ੇ ਵੇਚਣ, ਫੇਰ ਮਜਬੂਰ ਕਰਦੇ ਪਏ ਭਾਜੀ। ਆਪਾਂ ਕਿੱਥੇ ਜਾਈਏ ਦੱਸੋ? ਸਾਨੂੰ ਦੱਸ ਦੇਣ ਜਾਂ ਤੇ ਸਾਨੂੰ ਕੋਈ ਨੌਕਰੀ ਦੇ ਦੇਣ, ਆਪਾਂ ਨੌਕਰੀ ਕਰ ਲਈਏ ਭਾਜੀ।
ਇਸ ਤੋਂ ਪਹਿਲਾਂ ਵਾਰਨਿੰਗ ਦਿੱਤੀ ਕੋਈ?
ਨਹੀਂ ਵਾਰਨਿੰਗ ਕੋਈ ਕੋਈ ਵਾਰਨਿੰਗ ਦਿੱਤੀ ਕੋਈ ਵਾਰ, ਸਿੱਧਾ ਆ ਗਏ ਭਾਜੀ।
ਕਿੰਨੇ ਖੋਖੇ ਪੱਟੇ ਇਹਨਾਂ ਨੇ?
ਖਤ ਇੱਕ ਇੱਕ ਪਲਟਿਆ ਭਾਜੀ, ਇੱਕ ਦੀ ਇੱਕ ਦੀ ਇੱਕ ਦਾ ਸਮਾਨ ਵਾਰਨਿੰਗ ਦੇ ਗਏ ਭਾਜੀ।
ਦੋ, ਇੱਕ ਰੇਹੜੀ, ਇੱਕ ਇੱਕ ਨੂੰ ਕੱਲ ਤੱਕ ਚੁੱਕੋ, ਵਾਰਨਿੰਗ ਦੇ ਗਏ।
ਇਹਦੀ ਵਾਰਨਿੰਗ
ਸਮਾਨ ਭਾਜੀ ਕੱਢ ਲਿਆ ਵਿੱਚੋਂ, ਚਲੋ ਸ- ਅਹ ਸਮਾਨ ਤੇ ਨਹੀਂ ਕੋਈ ਨੁਕਸਾਨ ਹੋਇਆ ਸਾਡਾ, ਸਮਾਨ ਆਪਾਂ ਕੱਢ ਲਿਆ ਭਾਜੀ ਵਿੱਚੋਂ।
ਪਰ ਇਹਦੀਆਂ ਕੈਂਡੀਆਂ ਕੁੰਡੀਆਂ ਟੁੱਟ ਗਈਆਂ।
ਕਾਰਪੋਰੇਸ਼ਨ ਤੋਂ ਇਹੋ ਹੀ ਮੰਗ ਕਰਦੇ ਆ ਜੀ, ਸਾਡੇ ਅੱਡੇ ਜਿਹੜੇ ਹੈਗੇ ਆ ਲਵਾ- ਲਗਵਾਏ ਲਗਵਾਏ ਜਾਣ ਜੋ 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 ਬਣਦੀ
ਜੋ ਬਣਦੀ ਪਰਚੀ ਲਈ ਜਾਵੇ, ਦੇਣਦਾਰ ਆ।
ਸਾਡੇ ਕੋਲੋਂ ਪ੍ਰਸ਼ਾਸਨ ਸਾਡੀ ਪ- ਅਹ ਗੱਲ ਸੁਣੀ ਜਾਵੇ, ਇਹਨਾਂ ਨੂੰ ਕੋਈ ਨਾ ਕੋਈ।
ਦੇਣਦਾਰ ਆ ਭਾਜੀ।
ਮਾ ਸਿੰਘ, ਗਲੀ ਨੰਬਰ ਬਾਂਸਾ ਵਾਲਾ ਬਾਜ਼ਾਰ।
ਗੱਲਬਾਤ ਹੋਈ ਜੇ ਦੱਸੋ ਅੱਜ।
ਆ ਬੱਚੇ ਵਿਚਾਰੇ ਮਿਹਨਤ ਕਰਨ ਦੇ, ਉਹਨਾਂ ਦੀ ਰੇਹੜੀਆਂ ਚਕਾਤੀਆਂ। ਕੂੜਾ ਇੱਕ ਹੈ ਢੇਰੀ, ਇੱਕ ਉਹ ਢੇਰੀ ਜੋ ਇੱਕ ਦੇਖੋ, ਸਾਡੇ ਕੋਈ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ।
ਪਾਣੀ ਸਾਫ਼ ਨਹੀਂ।
ਕੋਈ ਕਈ ਸਾਡੀ ਗਲੀ 'ਚ ਝਾੜੂ ਵਾਲਾ ਨਹੀਂ ਆਂਦਾ, ਪਾਣੀ ਦੀ ਕੋਈ ਪ੍ਰੋਬ- ਇੰਨੀ ਪ੍ਰੋਬਲਮ ਹੈ ਸਾਨੂੰ, ਕੋਈ ਇੱਥੋਂ ਲੰਘਣਾ ਮੁਸ਼ਕਲ ਹੁੰਦਾ ਹੈ।
ਬੰਦੇ ਖਰਾਬ ਹੋ ਗਏ।
ਉਧਰ, ਹਾਂ।
ਅੱਧੇ ਤੋਂ ਜ਼ਿਆਦਾ ਬੱਚੇ ਪੇਸ਼ੈਂਟ ਸਾਡੇ।
ਉਧਰ ਥੋੜਾ ਜਿਹਾ ਮਾਹੌਲ ਖਰਾਬ, ਸਾਡੇ ਬੱਚੇ ਜਾਂਦੇ ਸਕੂਲਾਂ ਨੂੰ ਛੱਡਣ, ਜਵਾਨ ਕੁੜੀਆਂ। ਉਧਰ ਸਾਡੇ ਹੋਟਲਾਂ ਤੇ ਗਾੜੀ ਲੰਘਣਾ ਮੁਸ਼ਕਲ ਹੋਇਆ ਹੁੰਦਾ, ਕੁੜੀਆਂ ਮੁੰਡੇ ਬਹੁਤ ਖਲੋਤੇ ਹੁੰਦੇ ਵਾਰਾ ਜਿਹੜੇ ਹੁੰਦੇ ਆ।
ਅਕਸਰ ਦੇਖਦੇ ਆ ਕਿ ਰਿਹਾਇਸ਼ੀ ਇਲਾਕਾ ਵਾ, ਕੀ ਲੱਗਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਹੋਟਲ ਇਸ ਤਰ੍ਹਾਂ ਦੇ?
ਬਿਲਕੁਲ, ਸਾਡੀ ਇਹ ਲਾਈਨ 'ਚ ਨਹੀਂ ਹੋਣੇ ਚਾਹੀਦੇ।
ਨਜਾਇਜ਼ ਕੰਮ ਕਰਾਉਂਦੇ ਹੋਟਲਾਂ 'ਚ।
ਬੱਚਿਆਂ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ ਜੀ?
ਬੱਚਿਆਂ ਦੇ ਪ੍ਰਭਾਵ ਚੰਗਾ ਥੋੜੀ ਪਏਗਾ। ਦੇਖੋ, ਛੋਟੇ ਬੱਚੇ ਆ, ਜਵਾਨ ਕੁੜੀਆਂ ਸਕੂਲਾਂ 'ਚ ਛੱਡਣ ਜਾਂਦੀਆਂ ਬੱਚਿਆਂ ਨੂੰ, ਮੰਮੀਆਂ ਜਾਂਦੀਆਂ ਵਾ, ਕਦੀ ਕਦੀ ਸਵੇਰੇ ਸਵੇਰੇ ਪੁਲਿਸ ਵੀ ਆਈ ਹੁੰਦੀ।
ਇਹ ਅੰਮ੍ਰਿਤਸਰ ਦਾ ਸੈਂਟਰ ਆ, ਇਹਦੇ ਵਿੱਚ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜਾ ਪ੍ਰਸ਼ਾਸਨ ਵੱਲੋਂ ਨਲਾਇਕੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਾਂ ਇਹਨਾਂ ਦੀ ਸਾਫ਼ ਸਫਾਈ ਹੋਣੀ ਚਾਹੀਦੀ?
ਸਾਫ ਸਫਾਈ ਹੋਣੀ ਚਾਹੀਦੀ।
ਆ ਜਿਹੜੇ ਖੋਖੇ ਢਾਏ ਗਏ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਚਾਹੀਦਾ? ਜਿਹੜੇ ਬੱਚੇ ਕੰਮ ਕਰਦੇ ਪਏ ਖੋਖੇ ਢਾਏ ਗਏ, ਉਹਨਾਂ ਬਾਰੇ ਕੀ ਕਹਿਣਾ?
ਆਹੋ, ਵੀ ਉਹਨਾਂ ਬਦਲੇ ਵੀ
ਦੇਖੋ, ਕੰਮ ਤੇ ਬੱਚੇ ਨਹੀਂ, ਕੰਮ ਸਾਡੇ ਬੱਚਿਆਂ ਕੋਲ ਕੋਈ ਨਹੀਂ ਹੈਗਾ।
ਕਮਾ ਕੇ ਖਾਣੀ।
ਜਿਹੜੇ ਖੋਖੇ ਢਾਏ ਗਏ, ਉਹ ਕੀ ਕਾਰਨ ਕੀ ਹੈ?
ਕਾਰਨ ਤੇ ਚਲੋ ਮੈਨੂੰ ਜ਼ਿਆਦਾ, ਮੈਂ ਬਾਹਰ ਆਂਦੀ ਨਹੀਂ ਇਸ ਚੀਜ਼ ਦਾ ਮੈਨੂੰ ਪਤਾ ਨਹੀਂ, ਬੱਚੇ ਵਿਚਾਰੇ ਰੋਟੀ ਕਮਾ ਕੇ ਖਾਂਦੇ।
ਜਿਹੜਾ ਬੋਲ ਸਕੇ ਖੋਖਿਆਂ ਬਾਰੇ ਬੋਲੋ।